ਇੱਕ ਅਮੀਰ ਆਦਮੀ ਆਪਣੇ ਘਰੇ ਬੈਠਾ ਸੀ ਤੇ ਉਸਨੂੰ ਫੋਨ ਆਉਂਦਾ ਹੈ। ਫੋਨ ਸੁਣਨ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਂ ਘਰੇ ਹੀ ਹਾਂ, ਕੋਈ ਗੱਲ ਨਹੀਂ, ਤੁਸੀਂ ਭੇਜ ਦਿਓ। ਫਿਰ ਇਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਉਹਦੇ ਘਰ ਦੀ ਬੈਲ ਵੱਜਦੀ ਹੈ। ਫਿਰ ਉਹ ਆਦਮੀ ਦਰਵਾਜ਼ਾ ਖੋਲ੍ਹਦਾ ਹੈ, ਸਾਹਮਣੇ ਇੱਕ ਔਰਤ ਖੜ੍ਹੀ ਸੀ ਜਿਸ ਦੀ ਗੋਦੀ ਵਿੱਚ ਦੋ ਸਾਲ ਦਾ ਬੱਚਾ ਚੁੱਕਿਆ ਹੋਇਆ ਸੀ। ਉਹ ਇੱਥੇ ਕੰਮ ਕਰਨ ਵਾਸਤੇ ਆਈ ਸੀ। ਜਿਸ ਦਾ ਫੋਨ ਆਇਆ ਸੀ ਉਸਨੇ ਹੀ ਇਸ ਔਰਤ ਨੂੰ ਕੰਮ ਵਾਸਤੇ ਭੇਜਿਆ ਸੀ। ਉਹ ਆਦਮੀ ਉਸ ਔਰਤ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਹੈ। ਉਹ ਔਰਤ ਵੀ ਉਸਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ। ਜਦੋਂ ਉਹ ਔਰਤ ਵਾਪਸ ਮੁੜਨ ਲੱਗਦੀ ਹੈ ਤਾਂ ਉਹ ਅਮੀਰ ਆਦਮੀ ਉਸ ਔਰਤ ਦੇ ਪੈਰ ਫੜ ਕੇ ਮਾਫੀ ਮੰਗਣ ਲੱਗ ਜਾਂਦਾ ਹੈ। ਕੌਣ ਸੀ ਉਹ ਕੰਮ ਵਾਲੀ ਜਿਸ ਤੋਂ ਉਹ ਅਮੀਰ ਆਦਮੀ ਮਾਫੀ ਮੰਗ ਰਿਹਾ ਸੀ? ਪੂਰੀ ਸੱਚਾਈ ਜਾਣਨ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਰਮਨ ਲੁਧਿਆਣੇ ਜ਼ਿਲ੍ਹੇ ਵਿੱਚ ਰਹਿੰਦਾ ਹੈ, ਜਿਸ ਦੇ ਘਰ ਵਿੱਚ ਉਸਦੀ ਮਾਂ ਹੈ। ਰਮਨ ਬਹੁਤ ਸ਼ਰਾਬ ਪੀਂਦਾ ਹੈ, ਜੂਆ ਖੇਡਦਾ ਹੈ। ਰਮਨ ਦੀ ਮਾਂ ਰਮਨ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੁੰਦੀ ਹੈ। ਰਮਨ ਦੀ ਮਾਂ ਸੋਚਦੀ ਹੈ ਕਿ ਜਦੋਂ ਇਹਦਾ ਪਿਓ ਜਿਉਂਦਾ ਹੁੰਦਾ ਸੀ ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਸੀ, ਪਰ ਜਦੋਂ ਦੀ ਪਿਓ ਦੀ ਮੌਤ ਹੋ ਗਈ ਤਾਂ ਉਹ ਬਹੁਤ ਵਿਗੜ ਗਿਆ। ਰਮਨ ਦੀ ਮਾਂ ਦੀ ਇੱਕ ਸਹੇਲੀ ਰਮਨ ਦੀ ਮਾਂ ਨੂੰ ਕਹਿੰਦੀ ਹੈ ਕਿ ਤੂੰ ਇੱਦਾਂ ਕਰ, ਇਹਦਾ ਵਿਆਹ ਕਰ ਦੇ, ਵਿਆਹ ਤੋਂ ਬਾਅਦ ਆਪੇ ਸੁਧਰ ਜੂਗਾ। ਉਸ ਦੀ ਸਹੇਲੀ ਕਹਿੰਦੀ ਹੈ ਕਿ ਮੈਂ ਬਹੁਤ ਜਾਣੇ ਦੇਖੇ ਆ ਕਿ ਉਹ ਵਿਆਹ ਤੋਂ ਬਾਅਦ ਸੁਧਰ ਗਏ, ਤੇਰਾ ਬੇਟਾ ਵੀ ਸੁਧਰ ਜੂਗਾ। ਇਹ ਸੁਣ ਕੇ ਰਮਨ ਦੀ ਮਾਂ ਰਮਨ ਦਾ ਵਿਆਹ ਕਰਨ ਬਾਰੇ ਸੋਚਦੀ ਹੈ। ਫਿਰ ਉਹ ਇੱਧਰੋਂ ਉੱਧਰੋਂ ਕੁੜੀ ਲੱਭਣ ਲੱਗਦੀ ਹੈ। ਜਿਵੇਂ ਰਮਨ ਰਹਿੰਦਾ ਸੀ ਤਾਂ ਕੋਈ ਵੀ ਕੁੜੀ ਦੇਣ ਵਾਸਤੇ ਤਿਆਰ ਨਹੀਂ ਸੀ। ਦੋ ਸਾਲ ਹੋ ਗਏ ਸੀ ਪਰ ਰਮਨ ਵਾਸਤੇ ਕੋਈ ਕੁੜੀ ਨਹੀਂ ਮਿਲਦੀ। ਫਿਰ ਰਮਨ ਦੀ ਮਾਂ ਨੂੰ ਇੱਕ ਦਿਨ ਪਤਾ ਚੱਲਦਾ ਹੈ ਕਿ ਨਾਲ ਦੇ ਪਿੰਡ ਵਿੱਚ ਇੱਕ ਕੁੜੀ ਹੈ ਜਿਸ ਦਾ ਨਾਮ ਰੀਆ ਹੈ, ਜਿਸ ਦੇ ਮਾਂ-ਪਿਓ ਥੋੜ੍ਹੇ ਟਾਈਮ ਪਹਿਲਾਂ ਹੀ ਮਰੇ ਨੇ ਤੇ ਪਿੰਡ ਵਾਲੇ ਉਸ ਦਾ ਵਿਆਹ ਕਰਵਾਉਣਾ ਚਾਹੁੰਦੇ ਨੇ। ਉਹ ਇੱਕ ਸਧਾਰਨ ਮੁੰਡਾ ਲੱਭ ਰਹੇ ਨੇ ਤਾਂ ਜੋ ਉਸ ਦਾ ਜੀਵਨ ਵਧੀਆ ਲੰਘ ਸਕੇ। ਫਿਰ ਰਮਨ ਦੀ ਮਾਂ ਸੋਚਦੀ ਹੈ ਕਿ ਕਿਉਂ ਨਾ ਮੈਂ ਆਪਣੇ ਮੁੰਡੇ ਦਾ ਵਿਆਹ ਰੀਆ ਨਾਲ ਕਰਵਾ ਦੇਵਾਂ, ਸਾਨੂੰ ਤਾਂ ਦਾਜ ਦੀ ਵੀ ਕੋਈ ਲੋੜ ਨਹੀਂ। ਫਿਰ ਰਮਨ ਦੀ ਮਾਂ ਪਿੰਡ ਦੇ ਲੋਕਾਂ ਨਾਲ ਗੱਲ ਕਰਦੀ ਹੈ ਕਿ ਮੈਂ ਰੀਆ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਹਾਂ, ਤਾਂ ਪਿੰਡ ਵਾਲਿਆਂ ਨੂੰ ਇਹ ਗੱਲ ਵਧੀਆ ਲੱਗਦੀ ਹੈ। ਇਸ ਤੋਂ ਬਾਅਦ ਰਮਨ ਦੀ ਮਾਂ ਰੀਆ ਤੇ ਰਮਨ ਦਾ ਵਿਆਹ ਕਰਵਾ ਦਿੰਦੀ ਹੈ। ਹੁਣ ਰੀਆ ਨੂੰਹ ਬਣ ਕੇ ਰਮਨ ਦੇ ਘਰੇ ਆ ਗਈ ਸੀ। ਰੀਆ ਆਪਣੇ ਮਨ ਵਿੱਚ ਬਹੁਤ ਸਾਰੇ ਸੁਪਨੇ ਲੈ ਕੇ ਆਈ ਸੀ। ਰੀਆ ਦੇ ਸੁਪਨੇ ਪਹਿਲੀ ਰਾਤ ਹੀ ਟੁੱਟ ਜਾਂਦੇ ਨੇ, ਕਿਉਂਕਿ ਰਮਨ ਪਹਿਲੀ ਰਾਤ ਹੀ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਆਇਆ ਸੀ। ਰੀਆ ਸਵੇਰੇ ਆਪਣੀ ਸੱਸ ਨਾਲ ਗੱਲ ਕਰਦੀ ਹੈ ਕਿ ਮੰਮੀ ਜੀ, ਰਮਨ ਕੱਲ੍ਹ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਆਏ ਸੀ। ਤਾਂ ਰਮਨ ਦੀ ਮਾਂ ਕਹਿੰਦੀ ਹੈ ਕਿ ਪੁੱਤ, ਇਸ ਕਰਕੇ ਤਾਂ ਮੈਂ ਉਸਦਾ ਵਿਆਹ ਕਰਵਾਇਆ ਤੇ ਇਹ ਗੱਲ ਮੈਂ ਤੇਰੇ ਪਿੰਡ ਵਾਲਿਆਂ ਤੋਂ ਤੇ ਤੇਰੇ ਤੋਂ ਲੁਕੋ ਕੇ ਰੱਖੀ ਹੈ, ਇਹਦੇ ਲਈ ਮੈਨੂੰ ਮਾਫ਼ ਕਰ ਦੀਂ। ਫਿਰ ਰੀਆ ਦੀ ਸੱਸ ਦੱਸਦੀ ਹੈ ਕਿ ਮੇਰਾ ਮੁੰਡਾ ਸ਼ਰਾਬ ਪੀਂਦਾ, ਜੂਆ ਖੇਡਦਾ ਹੈ ਤੇ ਕੰਮ ਵੱਲ ਤਾਂ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਮੈਂ ਲੋਕਾਂ ਦੇ ਘਰੇ ਜਾ ਕੇ ਕੰਮ ਕਰਕੇ ਪੈਸਾ ਕਮਾਉਂਦੀ ਹਾਂ ਤੇ ਉਹਨਾਂ ਪੈਸਿਆਂ ਵਿੱਚੋਂ ਵੀ ਇਹ ਮੇਰੇ ਤੋਂ ਲੈ ਕੇ ਚਲਾ ਜਾਂਦਾ ਹੈ। ਇਹ ਸੁਣ ਕੇ ਰੀਆ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਰੀਆ ਨੂੰ ਇੱਦਾਂ ਲੱਗਦਾ ਸੀ ਕਿ ਜਦੋਂ ਉਹ ਆਪਣੀ ਸੱਸ ਨਾਲ ਗੱਲ ਕਰੂਗੀ ਤਾਂ ਉਹ ਰਮਨ ਨੂੰ ਸਮਝਾ ਦੂਗੀ ਤੇ ਰਮਨ ਸ਼ਰਾਬ ਨਹੀਂ ਪੀਊਗਾ। ਪਰ ਰੀਆ ਦੀ ਸੱਸ ਨੂੰ ਤਾਂ ਸਭ ਕੁਝ ਪਤਾ ਹੀ ਸੀ। ਫਿਰ ਉਹ ਆਪਣੀ ਸੱਸ ਦੇ ਹੰਝੂ ਪੂੰਝਦੀ ਹੈ ਤੇ ਕਹਿੰਦੀ ਹੈ, ਮੰਮੀ ਜੀ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਸਮਝਾ ਕੇ ਦੇਖ ਲਵਾਂਗੀ। ਹੁਣ ਰੀਆ ਰਮਨ ਨੂੰ ਸੁਧਾਰਨ ਵਿੱਚ ਲੱਗ ਗਈ ਸੀ। ਰੀਆ ਦੀ ਹਰ ਇੱਕ ਕੋਸ਼ਿਸ਼ ਨਾਕਾਮਯਾਬ ਹੁੰਦੀ ਹੈ। ਹੁਣ ਰਮਨ ਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ ਤੇ ਰੀਆ ਆਪਣੀ ਸੱਸ ਦੀ ਥਾਂ ਤੇ ਲੋਕਾਂ ਦੇ ਘਰੇ ਕੰਮ ਕਰਨ ਵਾਸਤੇ ਜਾਂਦੀ ਸੀ। ਹੁਣ ਰੀਆ ਆਪਣੇ ਪਤੀ ਨੂੰ ਸੁਧਾਰਨ ਲਈ ਬਹੁਤ ਕੋਸ਼ਿਸ਼ ਕਰਦੀ ਹੈ, ਉਸਨੂੰ ਬਹੁਤ ਸਮਝਾਉਂਦੀ ਹੈ। ਰਮਨ ਸਵੇਰੇ ਸਵੇਰੇ ਤਾਂ ਉਹਦੀ ਗੱਲ ਸੁਣ ਲੈਂਦਾ ਸੀ, ਪਰ ਸ਼ਾਮ ਨੂੰ ਫਿਰ ਜੂਆ ਤੇ ਸ਼ਰਾਬ ਪੀਣ ਵਾਸਤੇ ਘਰੋਂ ਚਲਾ ਜਾਂਦਾ ਸੀ। ਜੇਕਰ ਉਸਦੀ ਘਰਵਾਲੀ ਉਸਨੂੰ ਰੁਪਈਏ ਦੇ ਦਿੰਦੀ ਤਾਂ ਠੀਕ ਸੀ, ਨਹੀਂ ਤਾਂ ਉਹ ਆਪਣੀ ਘਰਵਾਲੀ ਨਾਲ ਲੜ ਕੇ ਰੁਪਈਏ ਲੈ ਕੇ ਚਲਾ ਜਾਂਦਾ ਸੀ। ਹੁਣ ਰਮਨ ਦੀ ਮਾਂ ਇਹ ਸਭ ਕੁਝ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ, ਪਰੇਸ਼ਾਨ ਹੁੰਦੀ ਹੈ। ਇੱਕ ਦਿਨ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਹੈ। ਜਦੋਂ ਰਮਨ ਤੇ ਰੀਆ ਦੇ ਵਿਆਹ ਨੂੰ ਡੇਢ ਸਾਲ ਹੋ ਗਿਆ ਸੀ। ਰੀਆ ਬਹੁਤ ਦੁਖੀ ਹੁੰਦੀ ਹੈ ਕਿਉਂਕਿ ਘਰ ਵਿੱਚ ਸਿਰਫ ਉਸਦੀ ਸੱਸ ਹੀ ਸੀ, ਜਿਸ ਨੂੰ ਉਹ ਹਰ ਇੱਕ ਗੱਲ ਦੱਸਦੀ ਸੀ। ਉਹ ਆਪਣੀ ਸੱਸ ਦਾ ਬਹੁਤ ਸੋਗ ਮਨਾਉਂਦੀ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ। ਹੁਣ ਰਮਨ ਵੀ ਥੋੜ੍ਹਾ ਸੁਧਰਨ ਲੱਗ ਗਿਆ ਸੀ। ਆਸ-ਪਾਸ ਦੇ ਲੋਕ ਤੇ ਰੀਆ ਰਮਨ ਨੂੰ ਸਮਝਾਉਂਦੇ ਨੇ, ਜੇ ਤੂੰ ਇੱਦਾਂ ਕਰੇਂਗਾ ਤਾਂ ਘਰ ਕਿਵੇਂ ਚੱਲੂਗਾ। ਜਦੋਂ ਹੁਣ ਉਹ ਸ਼ਰਾਬ ਘੱਟ ਪੀਣ ਲੱਗ ਗਿਆ ਸੀ ਤਾਂ ਰੀਆ ਇਹ ਦੇਖ ਕੇ ਖੁਸ਼ ਹੁੰਦੀ ਹੈ। ਹੁਣ ਰੀਆ ਦੀ ਸੱਸ ਨੂੰ ਮਰੇ ਹੋਏ ਛੇ ਮਹੀਨੇ ਹੋ ਗਏ ਸੀ। ਇੱਕ ਦਿਨ ਰੀਆ ਦੇ ਢਿੱਡ ਵਿੱਚ ਦਰਦ ਹੁੰਦਾ ਹੈ ਤੇ ਉਹ ਹਸਪੀਟਲ ਜਾਂਦੀ ਹੈ। ਹਸਪੀਟਲ ਵਿੱਚ ਜਾ ਕੇ ਉਸ ਨੂੰ ਪਤਾ ਚੱਲਦਾ ਹੈ ਕਿ ਉਹ ਮਾਂ ਬਣਨ ਵਾਲੀ ਹੈ। ਇਹ ਸੁਣ ਕੇ ਉਹ ਬਹੁਤ ਖੁਸ਼ ਹੋ ਜਾਂਦੀ ਹੈ। ਫਿਰ ਰੀਆ ਘਰੇ ਜਾਂਦੀ ਹੈ ਤੇ ਆਪਣੇ ਘਰ ਵਾਲੇ ਦੀ ਉਡੀਕ ਕਰਦੀ ਹੈ। ਜਦੋਂ ਉਸਦਾ ਘਰ ਵਾਲਾ ਸ਼ਾਮ ਨੂੰ ਆਉਂਦਾ ਹੈ ਤਾਂ ਰੀਆ ਦੇਖਦੀ ਹੈ ਕਿ ਅੱਜ ਫਿਰ ਉਸਦਾ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਆਇਆ ਹੈ। ਉਹ ਤਾਂ ਇਹ ਕਹਿ ਕੇ ਗਿਆ ਸੀ ਕਿ ਉਹ ਤਾਂ ਮਜ਼ਦੂਰੀ ਕਰਨ ਲਈ ਗਿਆ ਹੈ। ਰੀਆ ਦਾ ਸੁਪਨਾ ਫਿਰ ਟੁੱਟ ਜਾਂਦਾ ਹੈ। ਫਿਰ ਰੀਆ ਆਪਣੇ ਘਰ ਵਾਲੇ ਨਾਲ ਲੜਨ ਲੱਗ ਜਾਂਦੀ ਹੈ। ਉਸਦਾ ਘਰ ਵਾਲਾ ਉਸ 'ਤੇ ਥੱਪੜ ਮਾਰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ। ਫਿਰ ਉਹ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦਾ ਹੈ। ਰੀਆ ਸਾਰੀ ਰਾਤ ਇਹੀ ਸੋਚਦੀ ਹੈ ਕਿ ਜਦੋਂ ਮੇਰਾ ਬੱਚਾ ਹੋਵੇਗਾ, ਉਹ ਵੀ ਆਪਣੇ ਪਾਪਾ ਨੂੰ ਦੇਖ ਕੇ ਸ਼ਰਾਬ ਪੀਣ ਲੱਗ ਜੂਗਾ। ਇਸ ਤੋਂ ਚੰਗਾ ਹੈ ਕਿ ਮੈਂ ਇਹ ਘਰ ਛੱਡ ਕੇ ਚਲੀ ਜਾਵਾਂ। ਸਾਰੀ ਰਾਤ ਉਹ ਸੌਂਦੀ ਨਹੀਂ, ਬਸ ਇਹੀ ਸੋਚਦੀ ਰਹਿੰਦੀ ਹੈ। ਜਦੋਂ ਸੁਬਾਹ ਹੁੰਦੀ ਹੈ ਤਾਂ ਰੀਆ ਰਮਨ ਨੂੰ ਕਹਿੰਦੀ ਹੈ ਕਿ ਰਮਨ, ਮੈਨੂੰ ਨਹੀਂ ਲੱਗਦਾ ਤੂੰ ਸੁਧਰ ਜੇਂਗਾ, ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਤਾਂ ਰਮਨ ਕਹਿੰਦਾ ਹੈ ਕਿ ਤੂੰ ਮੇਰੇ 'ਤੇ ਭਰੋਸਾ ਰੱਖ, ਮੈਂ ਇੱਕ ਦਿਨ ਜ਼ਰੂਰ ਸੁਧਰ ਜੂੰਗਾ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਹਾਂ। ਰੀਆ ਕਹਿੰਦੀ ਹੈ ਕਿ ਅੱਗੇ ਤੂੰ ਬਹੁਤ ਪ੍ਰੋਮਿਸ ਕੀਤੇ ਆ। ਰਮਨ ਉਸ ਨੂੰ ਬਹੁਤ ਵਾਰ ਕਹਿੰਦਾ ਹੈ ਕਿ ਰੀਆ, ਮੈਂ ਸੁਧਰ ਜੂੰਗਾ, ਪਰ ਰੀਆ ਉਸ 'ਤੇ ਬਿਲਕੁਲ ਭਰੋਸਾ ਨਹੀਂ ਕਰਦੀ। ਫਿਰ ਰਮਨ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਠੀਕ ਹੈ, ਮੈਂ ਨਹੀਂ ਸੁਧਰਦਾ, ਤੂੰ ਕੀ ਕਰ ਲਵੇਂਗੀ? ਵੱਧ ਤੋਂ ਵੱਧ ਇਹ ਘਰ ਛੱਡ ਕੇ ਚਲੀ ਜਾਵੇਂਗੀ, ਚਲੀ ਜਾ, ਮੈਂ ਆਪੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਢਿੱਡ ਪਾਲ ਲੂੰਗਾ। ਇਹ ਸੁਣ ਕੇ ਰੀਆ ਨੂੰ ਗੁੱਸਾ ਆ ਜਾਂਦਾ ਹੈ ਤੇ ਰੀਆ ਨੂੰ ਇੱਦਾਂ ਲੱਗਦਾ ਹੈ ਕਿ ਉਹ ਉਸਨੂੰ ਰੋਕੂਗਾ, ਪਰ ਰਮਨ ਨੇ ਉਸਨੂੰ ਨਹੀਂ ਰੋਕਿਆ। ਰੀਆ ਆਪਣਾ ਸਮਾਨ ਚੱਕ ਕੇ ਉਸ ਘਰ ਵਿੱਚੋਂ ਚਲੀ ਜਾਂਦੀ ਹੈ। ਰੀਆ ਲੋਕਾਂ ਦੇ ਘਰੇ ਕੰਮ ਕਰਦੀ ਸੀ, ਥੋੜ੍ਹੇ ਜਿਹੇ ਰੁਪਈਏ ਉਸ ਕੋਲੇ ਸੀ। ਫਿਰ ਉਹ ਇੱਕ ਬਸਤੀ ਵਿੱਚ ਕਿਰਾਏ ਦੇ ਘਰ ਲੈ ਲੈਂਦੀ ਹੈ ਤੇ ਆਪਣੇ ਲਈ ਕੰਮ ਲੱਭਣ ਲੱਗ ਜਾਂਦੀ ਹੈ। ਫਿਰ ਉਹ ਇੱਕ ਕਲੋਨੀ ਵਿੱਚ ਲੋਕਾਂ ਦੇ ਘਰੇ ਕੰਮ ਕਰਦੀ ਹੈ, ਜਿੱਥੇ ਉਸਨੂੰ ਬਹੁਤ ਵਧੀਆ ਰੁਪਈਆ ਮਿਲ ਜਾਂਦਾ ਹੈ ਤੇ ਉਹ ਆਪਣਾ ਢਿੱਡ ਪਾਲਦੀ ਹੈ। ਇੱਦਾਂ ਹੌਲੀ-ਹੌਲੀ ਸਮਾਂ ਬੀਤਦਾ ਹੈ। ਹੁਣ ਰੀਆ ਦੀਆਂ ਸਹੇਲੀਆਂ ਵੀ ਬਣ ਗਈਆਂ ਸੀ। ਜਦੋਂ ਰੀਆ ਦੀ ਡਿਲੀਵਰੀ ਦਾ ਟਾਈਮ ਆਉਂਦਾ ਹੈ ਤਾਂ ਰੀਆ ਦੀਆਂ ਸਹੇਲੀਆਂ ਉਸਦਾ ਪੂਰਾ ਖਿਆਲ ਰੱਖਦੀਆਂ ਨੇ। ਛੇ ਮਹੀਨੇ ਉਸਨੂੰ ਕੋਈ ਕੰਮ ਨਹੀਂ ਕਰਨ ਦਿੰਦੀਆਂ। ਛੇ ਮਹੀਨਿਆਂ ਬਾਅਦ ਰੀਆ ਕਹਿ ਦਿੰਦੀ ਹੈ ਕਿ ਹੁਣ ਮੈਂ ਕੰਮ 'ਤੇ ਜਾਇਆ ਕਰੂੰਗੀ। ਤਾਂ ਰੀਆ ਕਹਿੰਦੀ ਹੈ ਕਿ ਬਸ ਤੁਸੀਂ ਮੇਰੇ ਲਈ ਇੰਨਾ ਕੁ ਕਰ ਦਿਓ, ਮੇਰੇ ਲਈ ਇੱਕ ਕੰਮ ਲੱਭ ਦਿਓ ਜਿਸ ਕੰਮ 'ਤੇ ਮੈਂ ਆਪਣੇ ਬੱਚੇ ਨੂੰ ਨਾਲ ਲਿਜਾ ਸਕਾਂ। ਫਿਰ ਉਸ ਦੀਆਂ ਸਹੇਲੀਆਂ ਰੀਆ ਵਾਸਤੇ ਕੰਮ ਲੱਭਦੀਆਂ ਨੇ। ਫਿਰ ਉੱਥੇ ਸੈਲਰੀ ਬਹੁਤ ਘੱਟ ਸੀ ਤੇ ਕੰਮ ਵੀ ਥੋੜ੍ਹਾ ਸੀ। ਰੀਆ ਉਹ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੀ ਹੈ। ਇੱਦਾਂ ਹੌਲੀ-ਹੌਲੀ ਸਮਾਂ ਬੀਤਦਾ ਹੈ ਤੇ ਹੁਣ ਰੀਆ ਦਾ ਬੱਚਾ ਦੋ ਸਾਲ ਦਾ ਹੋ ਗਿਆ ਸੀ। ਹੁਣ ਰੀਆ ਦਾ ਬੱਚਾ ਥੋੜ੍ਹਾ-ਥੋੜ੍ਹਾ ਬੋਲਣ ਲੱਗ ਗਿਆ ਸੀ। ਰੀਆ ਨੂੰ ਇੱਦਾਂ ਲੱਗਦਾ ਸੀ ਕਿ ਜਿਵੇਂ ਉਸਨੂੰ ਸਭ ਕੁਝ ਮਿਲ ਗਿਆ। ਉਹ ਆਪਣੇ ਬੱਚੇ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਨਾ ਚਾਹੁੰਦੀ ਸੀ। ਇੱਕ ਦਿਨ ਰੀਆ ਦੀ ਸਹੇਲੀ ਰੀਆ ਨੂੰ ਕਹਿੰਦੀ ਹੈ ਕਿ ਇੱਕ ਫਲੈਟ ਵਿੱਚ ਇੱਕ ਬਹੁਤ ਅਮੀਰ ਵਿਅਕਤੀ ਆਇਆ ਹੈ ਤੇ ਉਸਨੂੰ ਕੰਮ ਵਾਲੀ ਦੀ ਜ਼ਰੂਰਤ ਹੈ। ਅਸੀਂ ਤਾਂ ਸਾਰੀਆਂ ਤੈਨੂੰ ਪਤਾ ਹੀ ਹੈ ਕਿੰਨੀਆਂ ਬਿਜ਼ੀ ਆਂ, ਤੇਰੇ ਕੋਲੇ ਕੰਮ ਥੋੜ੍ਹਾ ਹੈ ਤੇ ਉਸ ਆਦਮੀ ਨਾਲ ਇਹ ਵੀ ਗੱਲ ਕਰ ਲਈ ਕਿ ਉਹ ਆਪਣੇ ਬੱਚੇ ਨਾਲ ਕੰਮ ਕਰਨ ਵਾਸਤੇ ਆ ਸਕਦੀ ਹੈ, ਤਾਂ ਉਸਨੇ ਕਹਿ ਦਿੱਤਾ ਕਿ ਉਸਨੂੰ ਕੋਈ ਪ੍ਰੋਬਲਮ ਨਹੀਂ, ਉਹ ਆਪਣੇ ਬੱਚੇ ਨਾਲ ਆ ਸਕਦੀ ਹੈ। ਫਿਰ ਰੀਆ ਕਹਿੰਦੀ ਹੈ ਕਿ ਠੀਕ ਹੈ, ਮੈਂ ਉਸ ਫਲੈਟ ਵਿੱਚ ਕੰਮ ਕਰਨ ਵਾਸਤੇ ਚਲੀ ਜਾਇਆ ਕਰਾਂਗੀ, ਨਾਲੇ ਵੈਸੇ ਵੀ ਮੈਨੂੰ ਆਪਣੇ ਬੱਚੇ ਵਾਸਤੇ ਪੈਸੇ ਇਕੱਠੇ ਕਰਨੇ ਨੇ। ਫਿਰ ਰੀਆ ਦੂਜੇ ਦਿਨ ਹੀ ਆਪਣੀ ਸਹੇਲੀ ਦੁਆਰਾ ਦੱਸੇ ਗਏ ਐਡਰੈਸ 'ਤੇ ਪਹੁੰਚ ਜਾਂਦੀ ਹੈ। ਜਦੋਂ ਰੀਆ ਬੈਲ ਵਜਾਉਂਦੀ ਹੈ ਤਾਂ ਉਹ ਆਦਮੀ ਖੋਲ੍ਹਦਾ ਹੈ। ਜਦੋਂ ਰੀਆ ਉਸ ਆਦਮੀ ਨੂੰ ਦੇਖਦੀ ਹੈ ਤਾਂ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੋ ਜਾਂਦੀ ਹੈ, ਕਿਉਂਕਿ ਰੀਆ ਕਦੇ ਵੀ ਉਸ ਆਦਮੀ ਨੂੰ ਆਪਣੀ ਜ਼ਿੰਦਗੀ ਵਿੱਚ ਵਾਪਸ ਨਹੀਂ ਲਿਆਉਣਾ ਚਾਹੁੰਦੀ ਸੀ। ਉਹ ਕੋਈ ਹੋਰ ਨਹੀਂ ਬਲਕਿ ਰਮਨ ਹੀ ਸੀ। ਹੁਣ ਰਮਨ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਰੀਆ ਨੂੰ ਕਿਵੇਂ ਬੁਲਾਵੇ। ਫਿਰ ਰੀਆ ਉੱਥੋਂ ਜਾਣ ਲੱਗਦੀ ਹੈ। ਰਮਨ ਉਸ ਨੂੰ ਰੋਕਦਾ ਹੈ ਤੇ ਪੁੱਛਦਾ ਹੈ ਕਿ ਤੂੰ ਇੱਥੇ ਕੀ ਕਰਨ ਆਈ ਸੀ? ਤਾਂ ਰੀਆ ਕਹਿੰਦੀ ਹੈ ਕਿ ਮੈਂ ਇੱਥੇ ਕੰਮ ਵਾਸਤੇ ਆਈ ਸੀ। ਤਾਂ ਰਮਨ ਕਹਿੰਦਾ ਹੈ ਕਿ ਫਿਰ ਤੂੰ ਆਪਣਾ ਕੰਮ ਕਰ, ਤੂੰ ਇੱਥੋਂ ਜਾ ਕਿਉਂ ਰਹੀ ਆਂ? ਤਾਂ ਰੀਆ ਕਹਿੰਦੀ ਹੈ ਕਿ ਮੈਂ ਇੱਥੇ ਕੰਮ ਨਹੀਂ ਕਰ ਸਕਦੀ, ਮੈਂ ਤੇਰੀ ਸ਼ਕਲ ਵੀ ਨਹੀਂ ਦੇਖ ਸਕਦੀ। ਤਾਂ ਰਮਨ ਕਹਿੰਦਾ ਹੈ ਕਿ ਹਾਂ, ਹੁਣ ਤੂੰ ਮੇਰੀ ਸ਼ਕਲ ਕਿਉਂ ਦੇਖਣਾ ਪਸੰਦ ਕਰੇਂਗੀ, ਤੂੰ ਤਾਂ ਆਪਣੇ ਬੱਚੇ ਨਾਲ ਖੁਸ਼ ਏਂ, ਤੇ ਉਸਨੂੰ ਬਹੁਤ ਤਾਨੇ ਮਿਹਣੇ ਮਾਰਦਾ ਹੈ। ਇਹ ਸੁਣ ਕੇ ਰੀਆ ਨੂੰ ਬਹੁਤ ਗੁੱਸਾ ਆਉਂਦਾ ਹੈ। ਰੀਆ ਨੇ ਰਮਨ ਨੂੰ ਸੁਧਾਰਨ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਅੱਜ ਰਮਨ ਇੱਕ ਆਲੀਸ਼ਾਨ ਘਰ ਵਿੱਚ ਬੈਠਾ ਰੀਆ ਕਹਿੰਦੀ ਹੈ ਕਿ ਮੈਂ ਇਸ ਬੱਚੇ ਦੀ ਖਾਤਰ ਹੀ ਕੰਮ ਕਰ ਰਹੀ ਹਾਂ, ਮੈਂ ਆਪਣੇ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਚਾਹੁੰਦੀ ਹਾਂ। ਤੂੰ ਤਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਿਆ ਸੀ, ਤੈਨੂੰ ਕੀ ਪਤਾ ਬੱਚੇ ਦਾ ਮੋਹ ਕੀ ਹੁੰਦਾ ਹੈ। ਤਾਂ ਰਮਨ ਕਹਿੰਦਾ ਹੈ ਕਿ ਇਸ ਬੱਚੇ ਦਾ ਪਿਓ ਨਹੀਂ?
ਤਾਂ ਇਹ ਸੁਣ ਕੇ ਰੀਆ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਇਸ ਬੱਚੇ ਦਾ ਪਿਓ ਤਾਂ ਹੈ, ਪਰ ਮੈਂ ਇਸ ਬੱਚੇ ਨੂੰ ਨਹੀਂ ਦੱਸਣਾ ਚਾਹੁੰਦੀ। ਰੀਆ ਕਹਿੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਕਿਉਂ ਦੱਸਾਂ ਕਿ ਇਸ ਦੇ ਪਿਓ ਨੇ ਆਪਣੀ ਪ੍ਰੈਗਨੈਂਟ ਪਤਨੀ ਦੇ ਹੱਥ ਚੁੱਕਿਆ ਸੀ। ਫਿਰ ਰਮਨ ਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਬੱਚਾ ਤਾਂ ਮੇਰਾ ਹੀ ਹੈ। ਜਦੋਂ ਰੀਆ ਘਰ ਛੱਡ ਕੇ ਆਈ ਸੀ ਤਾਂ ਉਹ ਪ੍ਰੈਗਨੈਂਟ ਸੀ। ਫਿਰ ਰਮਨ ਉਸਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਦਾ ਹੈ, ਪਰ ਰੀਆ ਉਸਨੂੰ ਮਾਫ ਨਹੀਂ ਕਰਦੀ ਤੇ ਉੱਥੋਂ ਚਲੀ ਜਾਂਦੀ ਹੈ। ਉਹ ਆਪਣੇ ਛੋਟੇ ਜਿਹੇ ਘਰ ਵਿੱਚ ਜਾ ਕੇ ਬਹੁਤ ਰੋਂਦੀ ਹੈ। ਰਮਨ ਤੋਂ ਵੀ ਫਿਰ ਰਿਹਾ ਨਹੀਂ ਜਾਂਦਾ। ਜਿਸ ਔਰਤ ਨੇ ਉਸ ਨੂੰ ਇਸ ਬਾਰੇ ਦੱਸਿਆ ਸੀ, ਉਹ ਉਸ ਨਾਲ ਕੰਟੈਕਟ ਕਰਦਾ ਹੈ ਤੇ ਉਸ ਔਰਤ ਤੋਂ ਪੁੱਛਦਾ ਹੈ ਕਿ ਤੂੰ ਉਸ ਦਾ ਘਰ ਜਾਣਦੀ ਹੈ ਜੋ ਮੇਰੇ ਘਰ ਕੰਮ ਕਰਨ ਵਾਸਤੇ ਆਈ ਸੀ? ਤਾਂ ਉਹ ਔਰਤ ਉਸ ਦਾ ਘਰ ਉਸ ਨੂੰ ਦੱਸ ਦਿੰਦੀ ਹੈ। ਰਮਨ ਰੀਆ ਦੇ ਘਰੇ ਜਾਂਦਾ ਹੈ। ਰੀਆ ਇੱਕ ਕੋਨੇ ਵਿੱਚ ਬੈਠੀ ਰੋਈ ਜਾਂਦੀ ਸੀ। ਜਦੋਂ ਉਹ ਰਮਨ ਨੂੰ ਦੇਖਦੀ ਹੈ ਤਾਂ ਆਪਣੀਆਂ ਅੱਖਾਂ ਸਾਫ਼ ਕਰਦੀ ਹੈ। ਰੀਆ ਰਮਨ ਨੂੰ ਕਹਿੰਦੀ ਹੈ ਕਿ ਤੂੰ ਇੱਥੇ ਕੀ ਕਰਨ ਆਇਆ? ਤਾਂ ਰਮਨ ਕਹਿੰਦਾ ਹੈ ਕਿ ਤੇਰੇ ਜਾਣ ਤੋਂ ਬਾਅਦ ਮੈਨੂੰ ਪਤਾ ਚੱਲ ਗਿਆ ਕਿ ਤੇਰੀ ਕੀ ਅਹਿਮੀਅਤ ਸੀ। ਤੇਰੇ ਘਰ ਛੱਡਣ ਤੋਂ ਬਾਅਦ ਉਹ ਘਰ ਕਬਾੜਖਾਨਾ ਬਣ ਗਿਆ ਸੀ। ਫਿਰ ਰਮਨ ਰੀਆ ਤੋਂ ਰੋ ਰੋ ਕੇ ਮਾਫੀ ਮੰਗਦਾ ਹੈ। ਰਮਨ ਕਹਿੰਦਾ ਹੈ ਕਿ ਮੈਂ ਸ਼ਰਾਬ ਜੂਏ ਨੂੰ ਹੱਥ ਵੀ ਨਹੀਂ ਲਾਉਂਦਾ। ਰੀਆ ਕਹਿੰਦੀ ਹੈ ਕਿ ਤੂੰ ਬਹੁਤ ਵਾਰ ਮੇਰਾ ਭਰੋਸਾ ਤੋੜਿਆ, ਮੈਂ ਤੇਰੇ ਤੇ ਭਰੋਸਾ ਕਿਵੇਂ ਕਰਾਂ? ਰਮਨ ਕਹਿੰਦਾ ਹੈ ਕਿ ਤੇਰੇ ਜਾਣ ਤੋਂ ਬਾਅਦ ਮੈਂ ਛੋਟਾ ਜਿਹਾ ਬਿਜ਼ਨਸ ਸਟਾਰਟ ਕੀਤਾ ਸੀ ਤੇ ਅੱਜ ਬਹੁਤ ਵੱਡਾ ਬਿਜ਼ਨਸਮੈਨ ਬਣ ਗਿਆ। ਰਮਨ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਹੈ ਕਿ ਤੈਨੂੰ ਵੀ ਪਤਾ ਮੈਂ ਆਪਣੇ ਬੱਚੇ ਦੀ ਝੂਠੀ ਸਹੁੰ ਨਹੀਂ ਖਾਂਦਾ। ਰੀਆ ਇਹ ਦੇਖ ਕੇ ਰੋਣ ਲੱਗ ਜਾਂਦੀ ਹੈ। ਰਮਨ ਉਸ ਦੀਆਂ ਅੱਖਾਂ ਨੂੰ ਸਾਫ਼ ਕਰਦਾ ਹੈ ਤੇ ਉਸ ਨੂੰ ਆਪਣੇ ਨਾਲ ਫਲੈਟ ਵਿੱਚ ਲੈ ਜਾਂਦਾ ਹੈ। ਹੁਣ ਉਹ ਉੱਥੇ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਨੇ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।